ਲੜਾਈ ਲੋਕਾਂ ਦੇ ਜ਼ੋਰ ਤੇ ਲੜੀ ਜਾਂਦੀ ਹੈ ਤੇ ਸੁਰੱਖਿਆ ਜੋ ਡਾਂ.ਗ ਮਾਰਦੇ ਸਾਨੂੰ ਡਾਂ.ਗ ਨਾਲ ਰੋਕਣੇ ਪੈ ਸਕਦੇ ਹੈ, ਤੇ ਜੇ ਕੋਈ ਬਾਹਲਾ ਵਫਾਦਾਰ ਹੋਵੇ ਉਹਦੇ ਭਾਈ ਗਿੱਟੇ ਗੋਡੇ ਤੇ ਲਾਉਣੀ ਵੀ ਪੈ ਸਕਦੀ ਹੈ। ਜੇ ਉਹ ਅਥਰੂ ਗੈਸ ਦੇ ਗੋਲੇ ਛੱਡਦੇ ਐ, ਉਦੋਂ ਬਾਅਦ ਕਰਦੇ ਆ ਲਾਠੀ ਚਾਰਜ ਬੌਂਦਲਿਆਂ ਤੇ। ਜੇ ਅਥਰੂ ਗੈਸ ਦੇ ਗੋਲੇ ਚੱਲਣਗੇ, ਸਾਡੇ ਰੋੜੇ ਚੱਲਣਗੇ। ਕੀ ਇਹ ਸਾਰੇ ਲੋਕ ਐ ਜ਼ਮੀਨ ਛੱਡ ਦੇਣਗੇ ਬਈ? ਕਿਉਂ ਨਹੀਂ ਸੀਸ ਤਲੀ ਤੇ ਧਰਨਗੇ? ਕੋਈ ਰੌਲਾ ਨਹੀਂ, ਧਰ ਲੈਣਗੇ। ਉਹਨਾਂ ਦੇ ਮੂਹਰੇ ਕੋਈ ਧਿਰ ਹੈਗੀ? ਉਹਨਾਂ ਦੇ ਮੂਹਰੇ ਕੋਈ ਉਹੋ ਜਿਹੀ ਜਥੇਬੰਦੀ, ਉਹੋ ਜਿਹੇ ਆਗੂ ਹੈਗੇ ਐ ਜਿਹੜੇ ਐ ਸੀਸ ਤਲੀ ਤੇ ਧਰ ਕੇ ਲੜਨ? ਇਹਦੀ ਲੋੜ ਹੈ। ਤੇ ਇਹ ਜਿਸ ਢੰਗ ਨਾਲ ਆਪਾਂ ਲੜ ਰਹੇ ਹਾਂ ਉਗਰਾਹਾਂ ਵਾਲੀ ਜਥੇਬੰਦੀ ਵਾਲੇ, ਜਲਦੀ ਪੈਰ ਨਹੀਂ ਪਾਉਣ ਦੇਣਾ ਜ਼ਮੀਨ 'ਚ, ਜਾਨਾਂ ਜਿੰਨੀਆਂ ਮਰਜ਼ੀ ਲੈ ਲੈਣ। ਜੇ ਉਹ ਕਹਿਣ ਮਾਰ ਕੇ ਲਵਾਂਗੇ, ਮੈਂ ਉਹਦੇ ਵੀ ਕਿਹਾ ਸੀ ਕਿ ਅਸੀਂ ਲਾਈਨ ਬਣਾ ਕੇ ਖੜ ਜਾਂਦੇ ਹਾਂ। ਜੇ ਮਾਰ ਕੇ ਲੈਣ ਦੀ ਗੱਲ ਹੈ, ਗਾਹਾਂ ਨੂੰ ਕਰ ਲੈਣ। ਜਿਵੇਂ ਕੂਕੇ ਖੜੇ ਸੀ ਤੋਪਾਂ ਦੇ ਮੂਹਰੇ, ਇੱਕ ਦੀ ਫਰਮਾਇਸ਼ ਸੀ ਕੱਦ ਦਾ ਛੋਟਾ ਸੀ ਵੀ ਨਿਕਲ ਜੇ ਬਾਹਰ, ਕਿਹੜਾ ਬਾਹਰ ਗਿਆ ਵੀ ਮੇਰਾ ਕੱਦ ਛੋਟਾ, ਮੈਂ ਨੂੰ ਬਾਹਰ ਕੱਢਣ ਨੂੰ ਆਦੇ ਨਿਸ਼ਾਨੇ ਚੋਂ, ਉਹ ਪੱਥਰ ਚੱਕ ਲਿਆ, ਕੋਈ ਕਹਿੰਦੀ ਸਾਹਮਣੇ ਭੱਜ ਕੇ ਗਿਆ, ਪੱਥਰ ਚੱਕਿਆ ਬਰੋਬਰ ਹੋ ਗਿਆ ਕਿ ਚਲਾ ਲਓ ਤੋਪ। ਆਹ ਭਰਾਵੋ ਭਾਵਨਾ ਦਿਖਾਉਣੀ ਹੈ। ਇਹ ਉਹੀ ਜੀ ਗੱਲ ਹੈ ਜਿਵੇਂ ਜੀਓ ਨੇ ਕੀਤਾ, ਤੁਹਾਨੂੰ ਸਾਲ ਫਰੀ ਦੇਤੇ, ਉਹ ਹੁਣ ਮੁਫਤ ਵਾਲੀ ਗੱਲ ਕਿੱਧਰ ਗਈ? ਜੇ ਪੱਚੀ ਸੌ ਦਾ ਰੇਟ ਹੈ ਕਣਕ ਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਨੂੰ ਦੋ ਸੌ ਵੱਧ ਦੇਣਾ ਕਿ ਪੰਜ ਸੌ ਵੱਧ ਦੇਣਾ। ਹੁਣ ਜਿਹੜੇ ਕਿਸਾਨ ਨੂੰ ਖੇਤ ਦੇ ਆਪਦੇ ਖੇਤ ਦੇ ਵਿੱਚੋਂ ਹੀ ਮੰਡੀ ਦਾ ਰੁਲਣਾ ਪੈਂਦਾ ਨਾ, ਉਹਨੂੰ ਪੰਜ ਸੌ ਵੱਧ ਮਿਲ ਗਿਆ ਕੁਇੰਟਲ ਮਗਰ। ਕਿੰਨੇ ਪੰਜਾਬ ਦੇ ਕਿਸਾਨ ਆ ਜਿਹੜੇ ਖੜਨਗੇ ਕਿ ਸੋਨੂੰ ਨਹੀਂ ਦੇਣੀ ਇਹ ਕਣਕ, ਅਸੀਂ ਤਾਂ ਸਰਕਾਰੀ ਮੰਡੀ 'ਚ ਵੇਚਣੀ ਹੈ। ਪੂਰੇ ਭਾਰਤ ਦੇ ਵਿੱਚ ਜਿੰਨੇ ਉਹ ਐਮਪੀ ਹੈ ਜਾਂ ਮੰਤਰੀ ਹੈ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਉਹਨਾਂ ਸਾਰਿਆਂ ਨੂੰ ਵੱਡੇ ਇਕੱਠ ਕਰਕੇ ਮੰਗ ਪੱਤਰ ਦੇਣਾ ਸੰਯੁਕਤ ਮੋਰਚੇ ਵੱਲੋਂ ਸਾਂਝੇ ਤੌਰ ਤੇ। ਇਦੋਂ ਅੱਗੇ ਜ਼ਮੀਨਾਂ ਵਾਲੇ ਮਸਲੇ ਨੂੰ ਹੋਰ ਭਖਾਉਣ ਦੇ ਲਈ ਜਨਵਰੀ ਤੇਰਾਂ ਤਰੀਕ ਨੂੰ ਐਸੇ ਮੰਡੀ ਦੇ ਵਿੱਚ ਜ਼ਮੀਨੀ ਜ਼ਮੀਨੀ ਸੰਗਰਾਮ ਕਾਨਫਰੰਸ ਕਰਨੀ ਹੈ। ਸਾਡੀ ਪ੍ਰਧਾਨ ਨਾਲ ਚਰਚਾ ਚੱਲਦੀ ਸੀ, ਕਹਿੰਦਾ ਇਹ ਮੰਡੀ ਛੋਟੀ ਹੈ, ਸਣੇ ਵੀ ਹਿੱਕ ਲਿਖਾਉਣ ਹੁਣ ਠੀਕ ਹੈ, ਮੰਡੀ ਛੋਟੀ ਰਹੂਗੀ, ਪਰ ਜੇ ਇਕੱਲੇ ਅਸੀਂ ਸਾਡੀਆਂ ਮਾਵਾਂ ਭੈਣਾਂ ਜਾਂ ਜਿਹਨੇ ਵੀ ਕੋਈ ਦੂਜੀਆਂ ਜਥੇਬੰਦੀਆਂ ਵਾਲੇ ਆਉਂਦੇ ਆ, ਉਹਨਾਂ ਵਾਸਤੇ ਇਸ ਮੰਡੀ ਨੂੰ ਸਰ ਜਾਣਾ ਹੈ। ਪਰ ਜੇ ਇਸ ਮੰਡੀ ਛੋਟੀ ਰਹਿ ਜੇ, ਇਹਦਾ ਅਸਰ ਕਿੱਥੋਂ ਤੱਕ ਜਾਊਗਾ? ਤੇ ਇਹਦੀ ਹਾਲਤ ਹੈਗੀ ਹੈ। ਇਹਦੇ ਨਾਲ ਹੀ ਜਿੰਨੀਆਂ ਕੁੱਲ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਆਂਗਣਵਾੜੀ ਵਾਲੇ ਹੈ ਜਾਂ ਸਾਡੇ ਫੌਜੀ ਭਰਾ ਹੈ, ਆਪਣੇ ਸਾਰੇ ਥਾਈਂ ਆਉਂਦੇ ਹੈ, ਜਾਂਦੀ ਟੋਟਲ ਜਥੇਬੰਦੀਆਂ ਨੂੰ ਆਪਣਾ ਸੱਦਾ ਹੈ ਕਿ ਉਹ ਜ਼ਮੀਨੀ ਜਿਹੜਾ ਘੋਲ ਆਪਾਂ ਚਲਾ ਰਹੇ ਹਾਂ, ਇਹਦੀ ਸਾਂਝੀ ਕੋਈ ਸਹਾਇਤਾ ਕਮੇਟੀ ਬਣਾਉਣ। ਸਹਾਇਤਾ ਕਮੇਟੀ ਦੇ ਤੌਰ ਤੇ ਉਹ ਆਉਣ ਸਟੇਜ ਤੋਂ, ਅਸੀਂ ਸਾਰੇ ਜਿਹੜੇ ਕੋਈ ਗਿਣਤੀ ਲੈ ਕੇ ਆਊਗਾ ਉਹਨਾਂ ਨੂੰ ਜ਼ਰੂਰ ਟਾਈਮ ਦੇਵਾਂਗੇ।
ਆਪਦੇ ਬਰੋਬਰ ਦਾ ਟਾਈਮ ਦੇਵਾਂਗੇ। ਤੇ ਜੇ ਕਿਸੇ ਭਰਾ ਨੇ ਇਕੱਲੇ ਆਉਣਾ, ਬਰੋਬਰ ਦਾ ਟਾਈਮ ਮੰਗੇ, ਉਹਦੇ ਸਾਨੂੰ ਕੱਟ ਲਾਉਣੀ ਪੈ ਸਕਦੀ ਹੈ ਜਾਂ ਮਾਫੀ ਵੀ ਮੰਗਣੀ ਪੈ ਸਕਦੀ ਹੈ। ਆਹ ਆਉਣ ਵਾਲੇ ਦਿਨਾਂ ਦੇ ਪ੍ਰੋਗਰਾਮ ਹੈ ਆਪਣੇ। ਇਹਦੇ ਨਾਲ ਹੀ ਕੋਰਟ ਕੀ ਫੈਸਲਾ ਕਰਦੀ ਹੈ, ਜਣ ਦੀ ਇਹ ਆਪਾਂ ਇਹਦਾ ਮਤਲਬ ਨਹੀਂ ਆਪਾਂ ਤੀਹ ਨੂੰ ਸਮਾਪਤ ਕਰਕੇ ਦੂਜੇ ਪ੍ਰੋਗਰਾਮ ਕਰਨੇ ਆ। ਇਹ ਮੋਰਚਾ ਭਰਾਵੋ ਜਾਰੀ ਰਹਿਣਾ, ਕਿਉਂਕਿ ਲੜਾਈ ਇਕੱਲੇ ਜਿਉਂਦਾਂ ਦੀ ਜ਼ਮੀਨ ਦੀ ਨਹੀਂ, ਜ਼ਮੀਨ ਦੀ ਪੂਰੇ ਭਾਰਤ ਦੀ ਲੜਾਈ ਬਣਦੀ ਹੈ, ਪੰਜਾਬ ਦੀ ਬਣਦੀ। ਆਪਾਂ ਮੇਨਲੀ ਪੰਜਾਬ ਦੀ ਗੱਲ ਕਰਾਂਗੇ। ਪੂਰੇ ਭਾਰਤ ਦੇ ਸਾਡੇ ਕੋਲੇ ਅੰਕੜੇ ਨਹੀਂ ਕਿ ਕਿੱਥੇ ਕਿੱਥੇ ਕਿੰਨੀ ਜ਼ਮੀਨ ਪਈ ਹੈ, ਜਿਹੜੀ ਜ਼ਮੀਨ ਨੂੰ ਇੱਥੋਂ ਦੇ ਪ੍ਰਬੰਧ ਨੇ, ਇੱਥੋਂ ਦੇ ਹਾਕਮਾਂ ਨੇ ਖੋਹਣ ਦਾ ਫੈਸਲਾ ਕੀਤਾ ਹੋਇਆ। ਜਿੱਥੋਂ ਆਪਾਂ ਲੜਾਈ ਸ਼ੁਰੂ ਕੀਤੀ ਹੈ ਇਸ ਜਿਉਂਦਾ ਪਿੰਡ ਦੇ ਵਿੱਚੋਂ, ਪਹਿਲੇ ਦਿਨ ਹੀ ਉਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਚੜ ਗਿਆ, ਕਿਉਂਕਿ ਜੋ ਉਹਨਾਂ ਦੀ ਨੀਤ ਹੈ ਕਿ ਅਥਰੂ ਗੈਸ ਦੇ ਗੋਲੇ ਮਾਰੋ, ਪਾਣੀ ਦੀਆਂ ਬੁਛਾੜਾਂ ਮਾਰੋ, ਉਦੋਂ ਮੁੜ ਕੇ ਸੱਲੀਆਂ ਵਾਂਗੂ ਭੰਨ ਦਿਓ ਇਹਨਾਂ ਨੂੰ, ਏਡੀ ਵੱਡੀ ਦਹਿਸ਼ਤ ਪਾ ਦਿਓ ਪੂਰੇ ਪੰਜਾਬ 'ਚ ਕਿ ਭਾਈ ਇਕੱਠਾਂ ਤਾਂ ਜਾ ਕੇ ਬਚਦੇ ਨਹੀਂ। ਉਸ ਗੱਲ ਤੋਂ ਬਚਣ ਦੇ ਲਈ ਆਪਣਾ ਫੈਸਲਾ ਪਹਿਲਾਂ ਹਮਲਾ ਨਹੀਂ ਕਰਦੇ, ਸਾਡੀ ਲੜਾਈ ਸੁਰੱਖਿਆ ਤੋਂ ਹੈ। ਜੇ ਅਸੀਂ ਹਮਲਾ ਕਰਾਂਗੇ ਫਿਰ ਤਾਂ ਉਹਨਾਂ ਨੂੰ ਮੌਕਾ ਹੀ ਹੈ। ਜਿਹੜੇ ਭਰਾ ਹਮਲੇ ਤੇ ਗਏ ਸੀ ਉਹਨਾਂ ਦੇ ਉਸ ਹਥਿਆਰਾਂ ਨਾਲ ਵੀ ਗੱਲ ਨਹੀਂ ਖੜੀ। ਲੜਾਈ ਲੋਕਾਂ ਦੇ ਜ਼ੋਰ ਤੇ ਲੜੀ ਜਾਂਦੀ ਹੈ ਤੇ ਸੁਰੱਖਿਆ ਜੋ ਡਾਂਗ ਮਾਰਦੇ ਸਾਨੂੰ ਡਾਂਗ ਨਾਲ ਰੋਕਣੇ ਪੈ ਸਕਦੇ ਹੈ। ਤੇ ਜੇ ਕੋਈ ਬਾਹਲਾ ਵਫਾਦਾਰ ਹੋਵੇ ਉਹਦੇ ਭਾਈ ਗਿੱਟੇ ਗੋਡੇ ਤੇ ਲਾਉਣੀ ਵੀ ਪੈ ਸਕਦੀ ਹੈ। ਜੇ ਉਹ ਅਥਰੂ ਗੈਸ ਦੇ ਗੋਲੇ ਛੱਡਦੇ ਐ, ਉਦੋਂ ਬਾਅਦ ਕਰਦੇ ਆ ਲਾਠੀ ਚਾਰਜ ਬੌਂਦਲਿਆਂ ਤੇ। ਜੇ ਅਥਰੂ ਗੈਸ ਦੇ ਗੋਲੇ ਚੱਲਣਗੇ, ਸਾਡੇ ਰੋੜੇ ਚੱਲਣਗੇ, ਕਿਉਂਕਿ ਇਦੋਂ ਬਿਨਾਂ ਉਹ ਰੁਕਦੇ ਨਹੀਂ। ਜੇ ਪਹਿਲੇ ਦਿਨ ਆਪਣੀ ਆ ਤਿਆਰੀ ਸੀ, ਉਦੋਂ ਮੁੜ ਕੇ ਉਹਨਾਂ ਦੀ ਹਿੰਮਤ ਨਹੀਂ ਪਈ ਕਿ ਉਹਨੇ ਇੱਕ ਤਿਆਰੀ ਨਾਲ ਆ ਕੇ ਢਾਹ ਲਓ ਇਸ ਅੰਦੋਲਨ ਨੂੰ। ਜੇ ਇਸ ਅੰਦੋਲਨ ਨੂੰ ਢਾਉਣਾ, ਤਾਕਤਵਰ ਢਾਹ ਸਕਦੇ ਆ, ਐ ਮੁਕਾਬਲਾ ਨਹੀਂ ਸਾਡਾ ਉਹਨਾਂ ਨਾਲ। ਫਿਰ ਢਾਉਣ ਵਾਸਤੇ ਤਾਂ ਬੰਦੇ ਮਾਰਨੇ ਪੈਣਗੇ, ਤੇ ਜਦੋਂ ਬੰਦੇ ਮਾਰਨਗੇ ਉਹਦੇ ਭਾਵੇਂ ਉੱਤੋਂ ਦੀ ਰਹਿ ਜਾਣ, ਇਹਦੇ ਨਾਲ ਤਾਂ ਅੰਦੋਲਨ ਨੇ ਹੋਰ ਭਖਣਾ।
ਕੱਲੇ ਜ਼ਬਰ ਨਾਲ ਨਹੀਂ ਲੋਕ ਦਬਾਏ ਜਾ ਸਕਦੇ। ਜੇ ਲੋਕਾਂ ਨੂੰ ਦਬਾਉਣਾ, ਉਹਨਾਂ ਨੂੰ ਇਨਸਾਫ ਦਿਓ, ਫਿਰ ਲੋਕ ਜਦੋਂ ਇਨਸਾਫ ਮਿਲਦਾ ਠੰਡੇ ਹੁੰਦੇ ਆ। ਜੇ ਡਾਂ.ਗ ਦੇ ਜ਼ੋਰ ਰਾਜ ਚੱਲਦਾ, ਅੱਜ ਵੀ ਅੰਗਰੇਜ਼ਾਂ ਦਾ ਰਾਜ ਹੁੰਦਾ, ਉਹਨਾਂ ਨੇ ਬੰਬ ਗੋਲਿਆਂ ਦੀ ਕਸਰ ਨਹੀਂ ਛੱਡੀ ਵਰਤਣ ਦੀ। ਜੇ ਇਹਨਾਂ ਹਾਕਮਾਂ ਨੂੰ ਭੁਲੇਖਾ ਵਰਤ ਕੇ ਦੇਖ ਲੈਣ, ਇਹਨਾਂ ਦਾ ਬੋਰੀਆ ਬਿਸਤਰਾ ਗੋਲ ਹੋਣਾ, ਪ੍ਰਬੰਧ ਦਾ ਬੋਰੀਆ ਬਿਸਤਰਾ ਗੋਲ ਹੋਣਾ, ਜੇ ਇੰਨੇ ਨੰਗੇ ਚਿੱਟੇ ਉਸ ਤੇ ਆਉਣਗੇ। ਨਹੀਂ ਤਾਂ ਲੋਕਾਂ ਨੂੰ ਭੁਲੇਖਾ ਹੁੰਦਾ ਵੀ ਆਹ ਸਰਕਾਰ ਬਦਲ ਕੇ ਨਵੀਂ ਸਰਕਾਰ ਆਜੂ, ਸ਼ਾਇਦ ਉਹ ਸੁਣ ਲਓ, ਜਿਵੇਂ ਆਪ ਵਾਲਿਆਂ ਤੇ ਭਰੋਸਾ ਕੀਤਾ ਸੀ, ਪੰਜਾਬ ਵਾਲਿਆਂ ਨੇ ਨਿਬੜੇ ਕੀ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਕੱਲ ਨੂੰ ਕੋਈ ਆ ਜੇ, ਸੈਂਟਰ 'ਚ ਆ ਜੇ, ਪੰਜਾਬ 'ਚ ਆ ਜੇ, ਅਸੀਂ ਪਹਿਲਾਂ ਕਹਿੰਦੇ ਰਹੇ ਹਾਂ ਕਿ ਪਹਿਲਾਂ ਵਾਲਿਆਂ ਨੂੰ ਚੰਗਾ ਕਹਾਉਂਦੇ ਆ ਤੇ ਗਾਹਾਂ ਵਾਲੇ ਇਹਨਾਂ ਨੂੰ ਚੰਗਾ ਕਹਾਉਣਗੇ, ਜਿਹਦੀ ਮਰਜ਼ੀ ਬਦਲ ਕੇ ਆ ਜੇ। ਇਸ ਕਰਕੇ ਇਹਦਾ ਇਲਾਜ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਐਸ ਨਾਰੇ ਦੇ ਲੜ ਲਾਉਣਾ ਪੈਣਾ ਸਾਰੇ ਲੋਕਾਂ ਨੂੰ, ਫਿਰ ਮਾਮਲਾ ਨਹੀਂ ਕਿ ਸਾਡੇ ਮਸਲੇ ਹੱਲ ਨਹੀਂ ਹੋਣਗੇ। ਹੁਣ ਜ਼ਮੀਨ ਦਾ ਮਾਮਲਾ ਕਿੱਡਾ ਹੈ? ਜਿਉਂਦਾ ਪਿੰਡ ਦਾ ਮਸਲਾ ਉੱਨੀ ਸੌ ਪੰਜ ਦੇ ਵਿੱਚ, ਜਿਹਨੂੰ ਕਹਿਣਾ ਹੋਵੇ ਇੱਕ ਸੌ ਸਤਾਰਾਂ ਸਾਲ ਹੋ ਗਏ, ਬਕਾਇਦਾ ਰਿਕਾਰਡ ਦੇ ਵਿੱਚ ਇਹ ਜ਼ਮੀਨ ਤੇ ਕਾਬਜ਼ਾ, ਇਹਨਾਂ ਦੇ ਨਾਲ ਗਰਦੌਰੀਆਂ ਬੋਲਦੀਆਂ। ਉਦੋਂ ਪਹਿਲਾਂ ਦਾ ਰਿਕਾਰਡ ਨਹੀਂ ਆਇਆ, ਨਹੀਂ ਵੀ ਉਦੋਂ ਪਹਿਲਾਂ ਉਹਨਾਂ ਕੋਲੇ ਸੀ ਕਿਤੇ, ਉਦੋਂ ਪਹਿਲਾਂ ਵੀ ਇਹ ਮਾਲਕ ਸੀਗੇ ਜ਼ਮੀਨ ਦੇ, ਆਪਣੇ ਕੋਲ ਰਿਕਾਰਡ ਨਹੀਂ। ਹੁਣ ਉਹਨਾਂ ਸਰਦਾਰਾਂ ਦਾ ਕਹਿੰਦੇ ਇਹਦੇ ਚ ਤੀਜਾ ਹਿੱਸਾ ਹੈ, ਜਨਵਰੀ ਸੱਤ ਸੌ ਸਤਾਰਾਂ ਕਿੱਲੇ ਵਾਹਣ ਹੈ। ਪਹਿਲੇ ਦਿਨ ਅਸੀਂ ਲਗਭਗ ਛੇ ਸੌ ਬੋਲਦੇ ਰਹੇ ਕਿਉਂਕਿ ਪਿੰਡ ਵਾਲਿਆਂ ਨੂੰ ਵੀ ਪੂਰਾ ਪਤਾ ਨਹੀਂ ਸੀ। ਹੁਣ ਜੇ ਇਸ ਪਿੰਡ ਦੀ ਸੱਤ ਸੌ ਸਤਾਰਾਂ ਕਿੱਲੇ ਵਾਹਣ ਹੈ, ਹੁਣ ਕੋਰਟ ਤੋਂ ਫੈਸਲਾ ਕਰਾ ਕੇ ਮੁਰੱਬੇਬੰਦੀ ਕਰਕੇ ਉਹਦਾ ਟੱਕ ਅੱਡ ਕੱਢਣਾ ਇਹਨਾਂ ਨੇ, ਕਿਉਂਕਿ ਕੋਰਟਾਂ ਮੇਰੇ ਹਿਸਾਬ ਨਾਲ ਤਾਂ ਅੰਨੇ ਫੈਸਲੇ ਕਰਦੀਆਂ, ਪੂਰੀ ਗੱਲ ਨੂੰ ਜਾਣਦੀਆਂ ਨਹੀਂ। ਇੱਕ ਫੈਸਲਾ ਸੰਤਾਲੀ ਤੋਂ ਬਾਅਦ, ਉਦੋਂ ਰਾਜੇ ਰਜਵਾੜੇ ਸੀਗੇ, ਉਹਦਾ ਫੈਸਲਾ ਹੋਇਆ ਕਿ ਜਿਨ੍ਹਾਂ ਨੇ ਕੋਈ ਹਿੱਸਾ ਠੇਕਾ ਨਹੀਂ ਦਿੱਤਾ, ਕੱਲਾ ਮਾਮਲਾ ਦਿੰਦੇ ਸੀ ਸਰਕਾਰੀ, ਉਹ ਜ਼ਮੀਨ ਦੇ ਮਾਲਕ ਹੈ। ਉਹ ਲਾਗੂ ਨਹੀਂ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਦੋ ਹਜ਼ਾਰ ਪੰਜ ਦਾ, ਉਹਨੂੰ ਵੀ ਸ਼ਾਹੀ ਫਰਮਾਨ ਕਹਿੰਦੇ ਐ, ਕਿਉਂਕਿ ਦੋ ਸਨ ਚੱਲਦੇ ਐ, ਇੱਕ ਅੰਗਰੇਜ਼ੀ ਹੈ ਜਿਹੜਾ ਆਪਾਂ ਹੁਣ ਚੱਲ ਵਰਤਦੇ ਆ, ਇੱਕ ਪਿਛਲਾ ਚੱਲਦਾ, ਉਹਦਾ ਮੈਨੂੰ ਨਹੀਂ ਪਤਾ ਕੀ ਕਹਿੰਦੇ ਆ ਉਹਨੂੰ, ਉਹਦੇ ਨਾਲ ਕੋਈ ਹੋਰ ਹੋਰ ਮਤਲਬ ਡੇਟਾਂ ਬਣ ਜਾਂਦੀਆਂ। ਉਹਦੇ 'ਚ ਵੀ ਬਹੁਤ ਸਾਫ਼ ਲਿਖਿਆ ਹੈ ਕਿ ਜਿਨ੍ਹਾਂ ਨੇ ਹਿੱਸਾ ਠੇਕਾ ਨਹੀਂ ਦਿੱਤਾ, ਉਹਨਾਂ ਦੇ ਨਾਂ ਇਹ ਮਾਲਕੀ ਹੱਕ ਚੜ੍ਹਨੇ ਚਾਹੀਦੇ ਆ। ਜੇ ਮਾਲਕੀ ਹੱਕ ਨਹੀਂ ਚੜਾਏ, ਜ਼ਿੰਮੇਵਾਰ ਕੌਣ ਬਣਦਾ? ਸਰਕਾਰ ਬਣਦੀ ਹੈ। ਉਦੋਂ ਵਾਲੀ ਵੀ ਆ ਜਿਹੜੀ ਸਰਕਾਰ ਹੁਣ ਡਾਂਗ ਲੈ ਕੇ ਆਈ, ਆਪਦੇ ਜ਼ੋਰ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਕੀ ਉਹ ਕਾਨੂੰਨ ਖਤਮ ਹੋ ਗਿਆ? ਉਹ ਕਾਨੂੰਨ ਹੁਣ ਵੀ ਹੈਗਾ, ਜਦ ਉਹਦੇ ਤਹਿਤ ਇਹ ਸਰਕਾਰ ਕੋਲੇ ਅਧਿਕਾਰ ਹੈ ਕਿ ਉਹ ਕਾਨੂੰਨ ਨੂੰ ਲਾਗੂ ਕਰਦਿਆਂ ਹੋਇਆਂ ਜਿਹੜੇ ਕੋਰਟ ਦੇ ਫੈਸਲਾ ਸਾਰਿਆਂ ਨੂੰ ਰੱਦ ਕਰ ਸਕਦੇ ਆ ਤੇ ਜ਼ਮੀਨ ਜਿਹੜੇ ਕਾਬਜ਼ਾ ਉਹਨਾਂ ਦੇ ਨਾਂ ਚੜਾ ਸਕਦੇ ਆ। ਪਰ ਇਹ ਆਪਣੇ ਹੈ ਨਹੀਂ, ਪੋਲੇ ਪੈਰੀ ਨਹੀਂ ਚੜਾਉਣੀ, ਇਹ ਤਾਂ ਵੱਡੇ ਅੰਦੋਲਨ ਦੇ ਜ਼ੋਰ ਤੇ ਚੜ੍ਹਨੀ ਹੈ। ਆਹ ਮੁੱਢ ਵੱਡੇ ਅੰਦੋਲਨ ਦਾ ਆਪਾਂ ਜਿਉਂਦਾ ਚੋਂ ਵਿੱਢ ਲਿਆ ਜ਼ਮੀਨੀ ਘੋਲ ਦਾ। ਇਹ ਇਕੱਲੇ ਜਿਉਂਦਾ ਦਾ ਮਸਲਾ ਨਹੀਂ, ਪੰਜਾਬ ਦੇ ਲਗਭਗ ਸੱਤ ਸੌ ਪਿੰਡ ਹੈ। ਤੁਹਾਨੂੰ ਯਾਦ ਹੋਣਾ ਭਦੌੜ ਦਾ, ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀ, ਉਹਦੇ ਤੇ ਕੜਕ ਚਾੜਿਆ ਸੀ, ਉਹਦੇ ਨਾਂ ਬੋਲਦੀਆਂ ਜ਼ਮੀਨਾਂ ਰਾਜੇ ਦੇ ਕਿ ਇਹ ਜ਼ਮੀਨਾਂ ਕੱਢੋ ਤੇ ਇਹਤੇ ਕਬਜ਼ਾ ਕਰੋ। ਲੋਕ ਲੜੇ, ਗੋਲੀ ਚੱਲੀ, ਬੰਦਾ ਮਾਰਤਾ, ਤਿੰਨ ਸੌ ਦੋ ਦੇ ਪਰਚੇ ਇੱਧਰ ਪਾਤੇ ਲੋਕਾਂ ਤੇ। ਕੱਲੇ ਭਦੌੜ ਭਦੌੜ ਚ ਚੌਦਾਂ ਸੌ ਕਿੱਲਾ ਵਾਹਣ ਹੈ। ਜੇ ਕੱਲੇ ਇੱਕ ਪਿੰਡ ਦਾ ਜਾਂ ਇੱਕ ਕਸਬੇ ਦਾ ਚੌਦਾਂ ਸੌ ਹੈ, ਪੂਰੇ ਕਿੰਨੇ ਹੋਣਗੇ? ਇਹ ਕੁੱਲ ਪੰਜਾਬ ਦੇ ਲਾ ਲੈਣੇ ਹੋਣ, ਜਲਦੀ ਲੱਖ ਏਕੜ ਦੇ ਸ਼ਾਇਦ ਨੇੜੇ ਜਾ ਵੜਨ। ਇਹਨੂੰ ਹੀ ਦੱਬਣਾ ਦੱਬਣਾ ਚਾਹੁੰਦੇ ਆ। ਉਦੋਂ ਗਾਹਾਂ ਵਾਲਾ ਹਮਲਾ ਜਿਹੜਾ ਆਪਾਂ ਵਾਪਸ ਕਰਿਆ ਸੀ ਦਿੱਲੀ ਦਾ ਮੋਰਚਾ ਲੜ ਕੇ, ਉਹੀ ਹਮਲਾ ਉਦੋਂ ਵੀ ਸੀਰੀਅਸ ਢੰਗ ਨਾਲ ਉਹਨਾਂ ਨੇ ਖਰੜਾ ਲਿਆ ਕੇ ਪਾਤਾ। ਹੁਣ ਉਹ ਖਰੜੇ ਦੇ ਵਿੱਚ ਜਿਹੜਾ ਕੁਝ ਲਿਖਿਆ ਕਰਿਆ, ਜਣਦੀ ਉਹ ਕਹਿੰਦੇ ਜਿਹੜੇ ਖੇਤ ਹੈ ਦਸ ਦਸ ਗਿਆਰਾਂ ਗਿਆਰਾਂ ਕਿਸਾਨਾਂ ਦੇ ਗਰੁੱਪ ਬਣਾਉਣੇ ਪੈਣਗੇ, ਉਹਨਾਂ ਦਾ ਜਿੱਥੇ ਮਰਜ਼ੀ ਅਨਾਜ ਧਰੇ ਆਪਦਾ, ਉਹਨੂੰ ਮੰਡੀ ਦਾ ਨਾਂ ਦਿੱਤਾ। ਉੱਥੋਂ ਸਿੱਧੇ ਜਿਹੜੇ ਵਪਾਰੀ ਹੈ ਉਹ ਅਨਾਜ ਖਰੀਦ ਸਕਦੇ ਹੈ। ਪੂਰੇ ਦੁਨੀਆ 'ਚ ਜਾਣੀ ਚਾਰ ਕੰਪਨੀਆਂ ਇੱਥੋਂ ਤੱਕ ਪਹੁੰਚ ਗਈਆਂ ਜਿਨ੍ਹਾਂ ਦਾ ਨੱਬੇ ਪਰਸੈਂਟ ਅਨਾਜ ਤੇ ਕਬਜ਼ਾ ਹੈ, ਜਿਨ੍ਹਾਂ ਦਾ ਕੋਲੇ ਸਮੁੰਦਰੀ ਦੋ ਦੋ ਬੇੜੇ ਹੈ, ਖੁਸ਼ਕ ਬੰਦਰਗਾਹ ਹੈ, ਤੇ ਇਹਨਾਂ ਖੇਤੀ ਵਾਲੀਆਂ ਚੀਜ਼ਾਂ ਤੋਂ ਜਿਹਨੂੰ ਆਪਾਂ ਕੱਚਾ ਮਾਲ ਕਹਿੰਦੇ ਆ ਪਕਾਉਣ ਦੇ ਲਈ, ਉਹ ਸਾਰਾ ਸਿਸਟਮ ਬਣਿਆ, ਉਹ ਸਾਰਾ ਪ੍ਰਬੰਧ ਬਣਿਆ ਹੋਇਆ ਉਹਨਾਂ ਕੋਲ।
ਜੇ ਐਡੀਆਂ ਵੱਡੀਆਂ ਕੰਪਨੀਆਂ ਨੂੰ ਖੁੱਲ੍ਹ ਦੇਣੀ ਹੈ, ਫਿਰ ਸਰਕਾਰੀ ਮੰਡੀਆਂ ਕਿੱਥੋਂ ਰਹਿ ਜਾਣਗੀਆਂ? ਸਾਡੇ ਕਿਸਾਨਾਂ ਦੀ ਜਿਹੜੀ ਚੇਤਨਾ ਹੋਣੀ ਚਾਹੀਦੀ ਹੈ, ਉਹ ਚੇਤਨਾ ਭਰਾਵੋ ਬਹੁਤ ਪਿੱਛੇ ਹੈ। ਸਾਡੇ ਕਿਸਾਨਾਂ ਦਾ ਸੁਭਾਅ ਹੈ ਵੀ ਤੁਰਤ ਕਿਹੜੀ ਗੱਲ ਚੋਂ ਫਾਇਦਾ ਹੁੰਦਾ, ਅਸੀਂ ਉਹ ਅਪਣਾ ਲੈਂਦੇ ਹਾਂ। ਤੁਰਤ ਫਾਇਦਾ ਲੈ ਕੇ ਗਾਹਾਂ ਵਾਲੀ ਉਹ ਗੱਲ ਰਾਹ ਭਾਵੇਂ ਸਾਡਾ ਗਲ ਵੱਢਦਾ ਹੋਵੇ। ਇਹ ਉਹੀ ਜੀ ਗੱਲ ਹੈ ਜਿਵੇਂ ਜੀਓ ਨੇ ਕੀਤਾ, ਤੁਹਾਨੂੰ ਸਾਲ ਫਰੀ ਦੇਤੇ ਵੀ ਮੁਫਤ ਜੀ ਚੱਲਦੇ ਆ ਬਾਈ ਫੋਨ ਤਾਂ, ਉਹ ਹੁਣ ਮੁਫਤ ਵਾਲੀ ਗੱਲ ਕਿੱਧਰ ਗਈ? ਜੇ ਪੱਚੀ ਸੌ ਦਾ ਰੇਟ ਹੈ ਕਣਕ ਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਨੂੰ ਦੋ ਸੌ ਵੱਧ ਦੇਣਾ ਕਿ ਪੰਜ ਸੌ ਵੱਧ ਦੇਣਾ। ਹੁਣ ਜਿਹੜੇ ਕਿਸਾਨ ਨੂੰ ਖੇਤ ਦੇ ਆਪਦੇ ਖੇਤ ਦੇ ਵਿੱਚੋਂ ਹੀ ਮੰਡੀ ਦਾ ਰੁਲਣਾ ਪੈਂਦਾ ਨਾ, ਉਹਨੂੰ ਪੰਜ ਸੌ ਵੱਧ ਮਿਲ ਗਿਆ ਕੁਇੰਟਲ ਮਗਰ। ਕਿੰਨੇ ਪੰਜਾਬ ਦੇ ਕਿਸਾਨ ਆ ਜਿਹੜੇ ਖੜਨਗੇ ਕਿ ਸੋਨੂੰ ਨਹੀਂ ਦੇਣੀ ਇਹ ਕਣਕ, ਅਸੀਂ ਤਾਂ ਸਰਕਾਰੀ ਮੰਡੀ 'ਚ ਵੇਚਣੀ ਹੈ। ਆਪਣਾ ਸੁਭਾਅ ਗਿਆ, ਪਹਿਲਾਂ ਐਫ ਸੀ ਆਈ ਖਰੀਦਦੀ ਸੀ, ਹਰ ਇੱਕ ਪਿੰਡ ਦਾ ਜ਼ੋਰ ਸੀ ਜਿੱਥੇ ਮੰਡੀਆਂ ਕਿ ਸਾਡੇ ਐਫ ਸੀ ਆਈ ਏਜੰਸੀ ਨਾ ਲੱਗੇ, ਕਿਉਂਕਿ ਖਰਾਬ ਕਰਦੇ ਸੀ ਉਹ। ਪੰਜਾਬ ਦੀਆਂ ਏਜੰਸੀਆਂ ਥੋੜਾ ਘੱਟ ਕਰਦੀਆਂ ਸੀ ਵੀ ਸਾਡੇ ਤਾਂ ਪੰਜਾਬ ਦੀ ਏਜੰਸੀ ਲਾ ਦਿਓ। ਜਿਹੜੀ ਗੱਲ ਸਰਕਾਰ ਚਾਹੁੰਦੀ ਸੀ ਉਸ ਗੱਲ ਤੇ ਅੰਗੂਠਾ ਅਸੀਂ ਲਾਤਾ ਵੀ ਸਾਨੂੰ ਨਹੀਂ ਲੋੜ ਤੁਹਾਡੀ ਇਸ ਏਜੰਸੀ ਦੀ। ਜਿਹੜੀਆਂ ਮੰਡੀਆਂ 'ਚ ਲੱਗਦੀ ਸੀ, ਠੀਕ ਆ, ਕੋਈ ਥੋੜੀ ਘਣੀ ਖੱਜਲ ਖੁਆਰੀ ਨਾਲ ਵਿਕ ਜਾਂਦੀ, ਪਰ ਉਹ ਰਾਹ ਤਾਂ ਬੰਦ ਰਹਿੰਦਾ, ਅੱਜ ਵੀ ਐਫ ਸੀ ਆਈ ਦੀ ਖਰੀਦ ਰਹਿੰਦੀ। ਜਿਹੜੀ ਕਣਕ ਦਾ ਤੁਹਾਨੂੰ ਪੰਜ ਸੌ ਵੱਧ ਦੇਣਗੇ, ਸਰਕਾਰੀ ਮੰਡੀਆਂ ਦਾ ਭੋਗ ਪੈ ਗਿਆ, ਫਿਰ ਤੁਹਾਨੂੰ ਉੱਥੇ ਵੇਚਣੀ ਪਊ। ਫਿਰ ਐਵੇਂ ਨਹੀਂ ਹੈਗਾ ਕਿ ਤੁਹਾਡੇ ਖੇਤ ਚੋਂ ਖਰੀਦਣ, ਉਹ ਕਹਿਣਗੇ ਸਾਡੇ ਗੋਦਾਮ 'ਚ ਲਿਆਓ, ਹਜ਼ਾਰ ਰੁਪਇਆ ਦੇਵਾਂਗੇ। ਤੇ ਹਜ਼ਾਰ ਰੁਪਏ ਵਾਲੇ ਵੀ ਕਹਿਣ ਇਹਦਾ ਜੀ ਦੀ ਕੁਆਲਿਟੀ ਸਹੀ ਨਹੀਂ, ਇਹ ਤਾਂ ਹੋਰ ਦੋ ਸੌ ਦਾ ਕੱਟ ਲੱਗੂ। ਕਿੱਥੇ ਵੇਚੋਗੇ? ਜਿਹਦਾ ਮਤਲਬ ਥੋੜੇ ਲਾਲਚ ਚ ਆ ਕੇ ਅੰਨੀ ਲੁੱਟ ਕਰਾਉਣ ਦਾ ਰਾਹ ਖੋਲਦਾ ਹੈ। ਇਹ ਕਿੰਨਾ ਛੇਤੀ ਸਾਡੇ ਲੋਕਾਂ ਨੂੰ, ਕਿਸਾਨਾਂ ਨੂੰ ਸਮਝਾ ਸਕਦੇ ਆ? ਇਹਦੀ ਲੋੜ ਹੈ ਭਰਾਵੋ ਅਰਸਰ ਦੀ। ਇਹਦੇ ਲਈ ਜੰਦੀ ਵੱਡੀ ਪੱਧਰ ਤੇ ਲੋਕਾਂ ਨੂੰ ਸਮਝਾਉਣ ਦਾ, ਮੀਟਿੰਗਾਂ ਕਰਾਉਣ ਦਾ ਉਹ ਲੋੜ ਪੈਣੀ ਹੈ। ਮੈਂ ਆਏ ਵਾਰ ਜ਼ੋਰ ਦਿੰਦਾ ਇਸ ਗੱਲ ਤੇ ਕਿ ਜਿੰਨੇ ਤੁਸੀਂ ਉਹਨਾਂ ਨੇ ਭੈਣਾਂ ਆ ਸਕਦੀਆਂ, ਇਹ ਕੰਮ ਭੈਣਾਂ ਤੁਹਾਡੇ ਨਾਲੋਂ ਵੱਧ ਕਰ ਸਕਦੀਆਂ। ਦਿੱਲੀ ਘੋਲ ਵੇਲੇ ਕੀਤਾ ਭੈਣਾਂ ਨੇ, ਚੁੱਲ੍ਹੇ ਚੁੱਲ੍ਹੇ ਤੇ ਗੱਲ ਆਪਾਂ ਨਹੀਂ ਲਗਾਈ ਇਕੱਲੇ, ਬਹੁਤ ਵੱਡਾ ਯੋਗਦਾਨ ਹੈ ਭੈਣਾਂ ਦਾ। ਇਦੋਂ ਗਾਹਾਂ ਹੋਰ ਵੱਡਾ ਹਮਲਾ ਕਿ ਜਿਹੜੀ ਪੂਰੀ ਪੰਜਾਬ ਦੀ ਜ਼ਮੀਨ ਜਾਂ ਪੂਰੇ ਭਾਰਤ ਦੀ ਕਹਿ ਲਓ, ਜਿਹੜੀ ਕਿਸੇ ਦੇ ਨਾਂ ਮਾਲਕੀ ਨਹੀਂ ਕਾਗਜ਼ਾਂ 'ਚ, ਉਹ ਜਿੰਨੇ ਚਿਰ ਦੇ ਮਰਜ਼ੀ ਕਬਜ਼ਾ ਉਹਦੇ ਤੇ, ਚਾਹੇ ਉਹ ਆਬਾਦ ਕੀਤੀ ਹੈ, ਚਾਹੇ ਜਿਹੜੇ ਮੁਸਲਮਾਨ ਭਰਾ ਉੱਜੜ ਕੇ ਗਏ ਸੰਤਾਲੀ ਚ, ਉਹਨਾਂ ਦੀ ਨਜ਼ੂਲ ਜ਼ਮੀਨ ਹੈ, ਉਹ ਸਾਰੀ ਦੀ ਸਾਰੀ ਨੌ ਨਹੀਂ ਚੜੀ। ਇਹ ਤੋਂ ਬਿਨਾਂ ਇਹਨਾਂ ਦੇ ਅੱਡੋ ਅੱਡੀ ਮਹਿਕਮੇ ਹੈ, ਉਹਨਾਂ ਮਹਿਕਮਿਆਂ ਦੇ ਨੌ ਲੱਖਾਂ ਏਕੜ ਜ਼ਮੀਨ ਰੱਖੀ ਬੈਠੇ ਹੈ। ਵਾਹੁੰਦੇ ਕਿਸਾਨ ਹੈ, ਪਿੰਡ ਦੀ ਪੰਚਾਇਤੀ ਜ਼ਮੀਨ ਹੈ, ਸ਼ਾਮਲਾਟਾਂ ਸਾਡੇ ਮਜ਼ਦੂਰ ਘਰ ਪਾਈ ਬੈਠੇ ਹੈ। ਉਹ ਸਾਰੀ ਨੂੰ ਸਰਕਾਰ ਆਪਦੇ ਨਾਂ ਚੜਾ ਕੇ, ਇਹਨੂੰ ਭਵਿੱਖ ਦੀਆਂ ਮੰਡੀਆਂ ਦਾ ਨਾਂ ਦੇ ਕੇ ਜਾਂਦੀ ਉਹਨਾਂ ਨੂੰ ਐ ਕੰਪਨੀਆਂ ਨੂੰ ਵੀ ਆ ਜਾਓ, ਜਿੱਥੇ ਤੁਹਾਨੂੰ ਲੋੜ ਆ ਲੈ ਲਓ। ਜਿਹਦਾ ਵੱਲ ਕਿੱਡਾ ਵੱਡਾ ਹਮਲਾ ਤੇ ਕਿੱਡੇ ਵੱਡੇ ਅੰਦੋਲਨ ਦੀ ਸੁਭਾਵਨਾ। ਐ ਨਹੀਂ ਵੀ ਜਿੰਨੇ ਕਾ ਬੈਠੇ ਆ, ਜਿਹੜੇ ਸਾਡੇ ਕਿਸਾਨ ਜ਼ਮੀਨ ਨੂੰ ਮਾਂ ਸਮਝਦੇ ਐ, ਉਹ ਵੱਟ ਤੋਂ ਖੱਬਲ ਲਾਹੇ ਵਾ ਖਾਤਰ ਭਾਈ ਨਾਲ ਲੜ ਪਾਉਂਦੇ ਐ, ਦੋ ਮਿੰਟ ਦੀ ਪਾਣੀ ਦੀ ਬਾਰੀ ਵਾਸਤੇ ਲੜ ਪਾਉਂਦੇ ਐ। ਉਹ ਤਿੰਨ ਸੌ ਦੋ ਵੀ ਲੱਗਦੇ, ਤਿੰਨ ਸੌ ਸੱਤ ਵੀ ਲੱਗਦੇ, ਛੱਬੀ ਤਾਂ ਸਧਾਰਨ ਗੱਲ ਹੈ। ਕੀ ਇਹ ਸਾਰੇ ਲੋਕ ਐ ਜ਼ਮੀਨ ਛੱਡ ਦੇਣਗੇ ਬਈ? ਕਿਉਂ ਨਹੀਂ ਸੀਸ ਤਲੀ ਤੇ ਧਰਨਗੇ? ਕੋਈ ਰੌਲਾ ਨਹੀਂ, ਧਰ ਲੈਣਗੇ। ਉਹਨਾਂ ਦੇ ਮੂਹਰੇ ਕੋਈ ਧਿਰ ਹੈਗੀ? ਉਹਨਾਂ ਦੇ ਮੂਹਰੇ ਕੋਈ ਉਹੋ ਜਿਹੀ ਜਥੇਬੰਦੀ, ਉਹੋ ਜਿਹੇ ਆਗੂ ਹੈਗੇ ਐ ਜਿਹੜੇ ਐ ਸੀਸ ਤਲੀ ਤੇ ਧਰ ਕੇ ਲੜਨ? ਇਹਦੀ ਲੋੜ ਹੈ। ਤੇ ਇਹ ਜਿਸ ਢੰਗ ਨਾਲ ਆਪਾਂ ਲੜ ਰਹੇ ਹਾਂ ਉਗਰਾਹਾਂ ਵਾਲੀ ਜਥੇਬੰਦੀ ਵਾਲੇ, ਸਾਰਿਆਂ ਦੀ ਨਿਗਾਹ ਇੱਧਰ ਆਉਣੀ ਆ ਵੀ ਯਾਰ ਜਿਉਂਦਿਆਂ ਚ ਲੜਾਈ ਕਿਵੇਂ ਲੜੀ। ਜਲਦੀ ਪੈਰ ਨਹੀਂ ਪਾਉਣ ਦੇਣਾ ਜ਼ਮੀਨ 'ਚ, ਜਾਨਾਂ ਜਿੰਨੀਆਂ ਮਰਜ਼ੀ ਲੈ ਲੈਣ। ਜੇ ਉਹ ਕਹਿਣ ਮਾਰ ਕੇ ਲਵਾਂਗੇ, ਮੈਂ ਉਦੋਂ ਵੀ ਕਿਹਾ ਸੀ ਕਿ ਅਸੀਂ ਲਾਈਨ ਬਣਾ ਕੇ ਖੜ ਜਾਂਦੇ ਆ। ਜੇ ਮਾਰ ਕੇ ਲੈਣ ਦੀ ਗੱਲ ਹੈ, ਗਾਹਾਂ ਨੂੰ ਕਰ ਲੈਣ। ਜਿਵੇਂ ਕੂਕੇ ਖੜੇ ਸੀ ਤੋਪਾਂ ਦੇ ਮੂਹਰੇ, ਇੱਕ ਦੀ ਫਰਮਾਇਸ਼ ਸੀ ਕੱਦ ਛੋਟਾ ਸੀ ਵੀ ਨਿਕਲ ਜੇ ਬਾਹਰ। ਕਿਹੜਾ ਬਾਹਰ ਗਿਆ ਵੀ ਮੇਰਾ ਕੱਦ ਛੋਟਾ, ਮੈਂ ਨੂੰ ਬਾਹਰ ਕੱਢਣ ਨੂੰ ਆਦੇ ਨਿਸ਼ਾਨੇ ਚੋਂ, ਉਹ ਪੱਥਰ ਚੱਕ ਲਿਆ, ਕੋਈ ਕਹਿੰਦੀ ਖਾਣੀ ਭੱਜ ਕੇ ਗਿਆ। ਪੱਥਰ ਚੱਕਿਆ, ਬਰੋਬਰ ਹੋ ਗਿਆ ਕਿ ਚਲਾ ਲਓ ਤੋਪ। ਆਹ ਭਰਾਵੋ ਭਾਵਨਾ ਦਿਖਾਉਣੀ ਹੈ। ਅਸੀਂ ਤਾਂ ਭਰਾਵੋ ਤਿਆਰ ਹੋਏ ਬੈਠੇ ਇਹਦੇ ਲਈ, ਤੁਸੀਂ ਵੱਡਾ ਹਿੱਸਾ ਤਿਆਰ ਹੋ, ਪਰ ਇੰਨੇ ਨਾਲ ਸਰਦਾ ਨਹੀਂ। ਅਸੀਂ ਚਾਹੁੰਦੇ ਹਾਂ ਪੂਰੇ ਪੰਜਾਬ ਦੀ ਵੱਡੀ ਗਿਣਤੀ ਲੋਕ ਨਾਲ ਮਜ਼ਦੂਰ ਜਿਨ੍ਹਾਂ ਦੇ ਘਰ ਢਹਿਣੇ ਆ ਸ਼ਾਮਲਾਟ ਚ ਪਏ ਹੋਏ ਆ, ਉਹ ਸਾਰੇ ਸਿਰ ਜੋੜੀਏ। ਦੂਜੇ ਤਬਕੇ ਜਿਹੜਾ ਕਾਨੂੰਨੀ ਖਲੜਾ ਉਹ ਇਕੱਲੇ ਕਿਸਾਨਾਂ ਨੂੰ ਨਹੀਂ ਮਾਰਦਾ, ਉਹਦੀ ਵਿਆਖਿਆ ਉਹਨਾਂ ਨੇ ਕਰਨੀ ਆ ਕੋਕਰੀ ਸਾਹਿਬ ਨੇ। ਕਿੱਡਾ ਵੱਡਾ ਅਸਰ ਹੈ ਸਾਰੇ ਤਬਕਿਆਂ ਤੇ ਪੈਣਾ ਉਹਦਾ। ਇਸ ਕਰਕੇ ਜਿਹੜੀ ਏਡੀ ਵੱਡੀ ਲੜਾਈ ਹੈ, ਉਹ ਲੜਾਈ ਨੂੰ ਤੇਜ਼ ਕਰਨ ਦੀ ਖਾਤਰ ਸਾਡੇ ਸਾਰੇ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਬਣੂ ਕਿ ਉਹ ਜ਼ਮੀਨ ਕਿੱਥੇ ਕਿੱਥੇ ਪਈ ਹੈ, ਉਹਨਾਂ ਕੋਲੇ ਪਹੁੰਚ ਕਿਵੇਂ ਕਰੀਏ। ਇਸ ਕਰਕੇ ਭਰਾਵੋ ਮੇਲਣੀ ਵੱਧ ਵਿਸਥਾਰ ਚ ਇਹ ਸੂਬਾ ਪ੍ਰਧਾਨ ਨੇ ਕਰਨਾ ਹੈ। ਮੈਂ ਤਾਂ ਜਿੰਨੀ ਕਾ ਗੱਲ ਸੀਗੀ ਜ਼ਮੀਨ ਦੀ ਕਿ ਕਿੱਡਾ ਵੱਡਾ ਹਮਲਾ ਹੈ ਤੇ ਕਿੱਡੀ ਵੱਡੀ ਲੜਾਈ ਦੀ ਲੋੜ ਹੈ, ਤੇ ਉਹਦਾ ਮੁੱਢ ਲੜਾਈ ਦਾ ਆਪਾਂ ਇੱਥੋਂ ਵਿੱਢ ਲਿਆ ਜਾਂਦਾ ਦੀ ਪਿੰਡ ਦੇ ਵਿੱਚੋਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।